ਅੱਛਾ ਚੱਲ।
ਤੁਸੀਂ ਹੁਣ ਮੌਜੂਦਾ ਸਰਪੰਚ ਹੋ?
ਹਾਂਜੀ, ਬਸ।
ਮੈਨੂੰ ਲੱਗਦਾ ਤੁਹਾਡੇ ਚੁਣਾਵ ਨੇੜੇ ਹੀ ਆ।
ਨਹੀਂ, ਚੁਣਨਾ ਚੁਣਾਵ ਤਾਂ ਟਾਈਮ ਟੱਪ ਗਿਆ, ਇੱਕ ਸਾਲ ਵਧਾਤਾ ਸਰ।
ਫਿਰ ਤੂੰ ਤਾਂ ਕਰਮ ਵਾਲਾ ਜਿਹਨੇ ਛੇ ਸਾਲ ਕਰ ਲਈ, ਪੰਜ ਸਾਲ ਦੇ ਕੀ
ਮੈਂ ਤਾਂ ਅੱਗੇ ਹੀ ਕਰ ਗਿਆ, ਦੋ ਵਾਰ ਸਾਢੇ ਦਸ ਸਾਲ ਕਰ ਗਿਆ, ਜਦ ਛੇ ਸਾਲ ਸੀਗੇ, ਚਾਰ ਸਾਲ ਵੱਧ ਕਰ ਗਿਆ ਮੈਂ, ਦੋ ਵਾਰ ਅੱਗੇ ਕਰ ਗਿਆ।
ਚੰਗੇ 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 ਬੰਦੇ ਨੂੰ ਦੋ ਤਿੰਨ ਵਾਰੀ ਸਮਾਂ।
ਹੁਣ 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 ਬੇਟੇ ਬੇਟੇ ਦੇ ਕਰੂੰਗਾ ਹੁਣ ਤੀਜੀ। ਮੈਂ ਰੋਡਾਂ ਵਾਲੇ ਦੇ ਨੌ ਚੁਣਾਵ ਲੜ ਲਏ, ਇੱਕ ਹਾਰਿਆ।
ਕੀ ਹਾਲ?
ਜ਼ਿਲ੍ਹਾ ਪ੍ਰੀਸ਼ਦ ਮੈਂ ਰਹਿ ਲਿਆ, ਪੰਚਾਇਤ ਸਮਿਤੀ ਮੈਂ ਰਹਿ ਲਿਆ, ਨਹਿਰ ਦਾ ਦੂਜੀ ਵਾਰ ਅਧਿਅਕਸ਼ ਮੈਂ ਹੈਗਾ, ਤੀਜੀ ਵਾਰ ਸਰਪੰਚ ਹੈਗਾ, ਕੋਆਪਰੇਟਿਵ ਸੁਸਾਇਟੀ ਦਾ ਅਧਿਅਕਸ਼ ਰਹਿ ਲਿਆ। ਨੌ ਚੁਣਾਵ ਰੋਡਾਂ ਵਾਲੀ ਦੇ ਲੜੇ।
ਸਾਡੇ ਤਾਂ ਇੱਕ ਵਾਰੀ ਸਰਪੰਚ ਬਣ ਜੇ ਫਿਰ ਬਾਹਲੀ ਵੱਡੀ ਫੀਲਿੰਗ ਆ ਜਾਂਦੀ।
ਆ ਮੈਂ ਮੈਂ ਸਾਨੂੰ ਪਚੱਤਰ ਦੇ ਪਚੱਤਰ ਦੇ ਵਿੱਚ ਪਹਿਲੀ ਵਾਰ ਕੋਆਪਰੇਟਿਵ ਸੁਸਾਇਟੀ ਦਾ ਅਧਿਅਕਸ਼ ਬਣਿਆ ਮੈਂ।
ਤੁਸੀਂ ਫੀਲਿੰਗ ਨਹੀਂ ਲਈ ਹੈ ਨਾ ਬਾਪੂ?
ਪਚੱਤਰ ਨੂੰ ਕਿੰਨੇ ਸਾਲ ਹੋ ਗਏ, ਅੰਦਾਜ਼ਾ ਲਾ ਲਓ।
ਪੱਚੀ ਪੱਚੀ ਪੰਜਾਹ।
ਗੋਪੀ ਵੀਰੇ, ਜਿਹੜੀ ਪੰਜਾਬ ਦੀ ਤੁਸੀਂ ਗੱਲ ਕਰਦੇ ਹੋ ਨਾ, ਪੁਰਾਣਾ ਪੰਜਾਬ, ਇਹ ਉਹ ਉਹ ਹੈਗਾ, ਕਿਉਂਕਿ ਇੱਥੇ ਜਿਹੜਾ ਇੱਕ ਵਾਰ ਖੜਾ ਕਰਤਾ ਉਹਨੂੰ ਲਾਈਫ ਟਾਈਮ ਐ ਹੀ ਨਹੀਂ ਵੀ ਦੁਬਾਰੇ।
ਹੂੰ। ਨਹੀਂ ਬਾਈ, ਕੋਈ ਚੰਗੇ ਬੰਦੇ ਦਾ ਵੀ ਹੁੰਦਾ।
ਨਹੀਂ ਲਾਈਫ ਨਹੀਂ, ਲਾਈਫ ਟਾਈਮ ਨਹੀਂ ਬਣਦਾ ਹੀ ਹੈਗਾ, ਖੈਰ ਬਣਦੇ ਆਏ ਨੇ, ਇਹ ਜੀ ਗੱਲ ਨਹੀਂ ਲਾਈਫ ਟਾਈਮ।
ਇਲੈਕਸ਼ਨ ਬਾਈ ਇੱਕ ਵਾਰੀ ਬੰਦਾ ਜਿੱਤ ਜਾਂਦਾ, ਦੂਜੀ ਵਾਰੀ ਬਹੁਤ ਔਖਾ ਹੋ ਜਾਂਦਾ।
ਪਰ ਪੰਜਾਹ ਸਾਲ ਪੰਜਾਹ ਸਾਲ ਚ ਨੌ
ਬਹੁਤ ਔਖਾ ਹੁੰਦਾ ਨਾ।
ਤੇ ਹਾਂ, ਬਾਪੂ ਜੀ ਤਾਂ ਕਹਿੰਦੇ ਮੈਂ ਨੌ ਚੁਣਾਵ ਲੜ ਲਏ ਹਨਾ,
ਚੁਣਾਵ ਲੜ ਲਏ ਮੈਂ, ਆਹ ਨੌਵਾਂ ਚੁਣਾਵ ਹੈ।
ਇਹ ਤਾਂ ਕਰਮ ਵਾਲਾ ਬੰਦਾ ਤੁਹਾਡੇ ਪਿੰਡ ਚ ਬਾਹਲਾ ਤਕੜਾ ਕਰਮ ਨੇ ਇਹਦੇ ਤੇਜ਼।
ਇੱਕ ਅੱਛਾ ਇੱਕ ਹਾਰਿਆ ਮੈਂ, ਤੀਜਾ ਚੁਣਾਵ ਹੁੰਦਾ ਕਈ ਵਾਰ ਲੱਗ ਜਾਂਦਾ ਕੋਈ ਪਰਿਵਾਰ
ਉਹ ਫਿਰ ਕਿਵੇਂ ਹਾਰ ਗਏ?
ਬਾਕੀ
ਪਰਿਵਾਰ ਚ ਗੜਬੜ ਹੋ ਗਈ ਸੀ, ਇੱਕ ਚੁਣਾਵ ਹਾਰ ਗਿਆ, ਤੀਜਾ ਚੁਣਾਵ, ਚੌਥਾ
ਤੇ ਹੁਣ ਗਾਂਹ ਨੂੰ ਫਿਰ ਕਿਵੇਂ ਆ?
ਗੱਲ ਕੁਛ ਨਹੀਂ ਕਰਨਾ ਆਪਾਂ, ਬਸ ਛੱਡ ਦਿਆਂਗੇ ਇੱਕ ਵਾਰੀ, ਪਿੰਡ ਵਾਲੇ ਪਿੰਡ ਵਾਲਿਆਂ ਨੂੰ ਬਣ ਲੈਣ ਦੇਣਗੇ, ਫੇਰ ਵੇਖਾਂਗੇ।
ਨਹੀਂ, ਗੱਲ ਤਾਂ ਸੁਣ, ਕਿਤੇ ਬਾਦਲ ਸਾਹਿਬ ਵਾਂਗੂ ਮੌਕੇ ਜੇ ਤੇ ਆ ਕੇ ਨਾ ਆਖਦੀ ਇੱਕ ਮੌਕਾ ਹੋਰ ਦੇ ਦਿਓ।
ਕਦੇ ਹੀ ਨਹੀਂ, ਕਦੇ ਹੀ ਨਹੀਂ।
ਹੈਂ? ਵੈਸੇ ਜਿਹਨੂੰ ਸਿਆਸਤ 'ਚ ਉਹ ਹੋ ਜੇ ਨਾ।
ਮੇਰੀ ਗੱਲ ਸੁਣ, ਮੈਂ ਹੋਰ ਚੁਣਾਵ ਲੜਦਾ ਰਿਹਾ, ਤੀਹ ਸਾਲ ਤੋਂ ਬਾਅਦ ਸਰਪੰਚੀ ਦਾ ਚੁਣਾਵ ਆ ਐਤਕੀ ਲੜਿਆ, ਪੂਰੇ ਤੀਹ ਸਾਲ ਬਾਅਦ, ਅਠਾਈ ਸਾਲ ਬਾਅਦ ਨਾ ਬੱਤੀ ਸਾਲ ਬਾਅਦ।
ਅੱਛਾ, ਹੁਣ ਨਹੀਂ ਸੇਵਾ ਦਾ ਮੌਕਾ।
ਇੰਨਾ ਇੰਨਾ ਸਬਰ ਬਹੁਤ ਹੈ ਕਿ ਸਭ ਸਰਪੰਚੀ ਤੋਂ ਬਾਅਦ ਡਾਇਰੈਕਟਰੀ ਲੜ ਲਈ, ਨਹਿਰ ਦਾ ਲੜ ਲਿਆ, ਜ਼ਿਲ੍ਹਾ ਪ੍ਰੀਸ਼ਦ ਦਾ ਲੜ ਲਿਆ, ਸਰਪੰਚੀ ਦਾ ਬੱਤੀ ਸਾਲ ਬਾਅਦ ਲੜਿਆ।
ਠੀਕ ਹੈ, ਠੀਕ ਆ।
ਅੰਦਾਜ਼ਾ ਲਾ ਲਓ।
ਬਾਕੀ ਸਰਪੰਚ ਸਾਹਿਬ ਤਾਂ ਮੈਨੂੰ ਪਹਿਲੀ ਮੰਡੀ ਵੀਰੇ ਮਿਲੇ ਤੇ ਬੜਾ ਇਹਨਾਂ ਦਾ ਸੁਭਾਅ ਚੰਗਾ ਹੈ।
ਹੂੰ। ਅੱਛਾ, ਠੀਕ।
ਹੁਣ ਤਾਂ ਇਹ ਸਾਰਾ ਨਗਰੇ ਵਧੀਆ ਹੈ।
ਨਹੀਂ, ਸੁਭਾਅ ਦਾ ਤਾਂ ਬੰਦੇ ਦਾ ਕੀ ਪਤਾ ਲੱਗਦਾ, ਘੰਟੇ ਥੋੜਾ ਹੀ ਪਤਾ ਲੱਗਦਾ ਯਾਰ ਸੁਭਾਅ ਦਾ।
ਨਹੀਂ, ਇਹ ਬੰਦਾ ਜਾਣੀ ਜਾਣਾ।
ਨਹੀਂ ਐਤਕੀ ਵੀ ਤੜਕੇ ਦਾ ਬੈਠਾ ਹੈ, ਸਮਾਈ ਨਾਲ ਬੈਠਾ ਹੈ, ਟਿਕਿਆ ਬੈਠਾ ਹੈ।
ਨਹੀਂ, ਮੈਂ ਜਾਣਦਾ ਇਸ ਨੂੰ। ਉਹ ਯਾਰ ਹੁਣ ਸਰੀਰ ਕੰਮ ਨਹੀਂ ਕਰਦਾ, ਧੁੱਪ ਸੇਕੀ ਜਾਂਦੇ ਆ, ਟਿਕਿਆ ਬੈਠੇ।
ਬਾਕੀ ਇਹਨਾਂ ਦਾ ਤਾਂ ਮੈਨੂੰ ਐ ਲੱਗਦਾ ਹੈ ਵੀ ਕਾ ਬਾਈ ਅਮਨ ਮੰਡੀ ਲਾਉਂਦਾ ਜਿਹੜਾ, ਵੀ ਇਹਨਾਂ ਦਾ ਐ ਨਹੀਂ ਪਤਾ ਵੀ ਪਿਆਰ ਪਤਾ ਨਹੀਂ ਕਿੰਨਾ ਕੁ ਹੈ।
ਹਾਂ, ਸਹੀ,
ਮਾੜਾ ਜਿਹਾ ਸੁਨੇਹਾ ਦੇ ਦੇ ਸਰਪੰਚ ਸਾਹਿਬ ਜਦੇ ਆਏ, ਖੁੱਲਾ ਸੱਦਾ।
ਚੰਗੀ ਗੱਲ ਹੈ, ਚੰਗੀ ਗੱਲ।
ਤੇ ਮੰਡੀ 'ਚ ਦੋ ਤਿੰਨ ਵਾਰੀ ਸਰਪੰਚ ਸਾਹਿਬ ਹਾਜ਼ਰੀ ਲਵਾ ਗਏ, ਬਹੁਤ ਵਧੀਆ ਇਨਸਾਨ ਨੇ।
ਕਈ ਵਾਰ ਆ ਗਿਆ, ਕਈ ਵਾਰ ਆ ਗਿਆ ਮੈਂ।
ਨਹੀਂ, ਬਹੁਤ ਚੰਗੀ ਗੱਲ ਆ। ਤੇ ਬਹੁਤ ਬਾਈ ਜਿਹੜੇ ਭਰਾ ਲਾਈਵ ਨਾਲ ਜੁੜਦੇ ਆ ਹਨਾ, ਤੇ ਅਸੀਂ ਬਾਈ ਇੱਕ ਹੋਰ ਗ- ਆਉਂਦੇ ਸ਼ਨੀਵਾਰ ਤਾਂ ਜਈ ਅੱਗੇ, ਪਰ ਫੇਰ ਵੀ ਵੇਚਦੀ ਨਾ ਦੋ ਤਿੰਨ ਮੰਡੀਆਂ ਤੇ ਮਾਰਾਂਗੇ ਗੇੜਾ, ਵਿਖਾਵਾਂਗੇ।
ਹਾਂ, ਜ਼ਰੂਰ ਮਾਰੋ ਜੀ।
ਤੇ ਬਾਈ ਜੇ ਕਿਸੇ ਵੀ ਆਪਣੇ ਪੰਜਾਬੀ ਭਰਾ ਨੇ, ਚਾਹੇ ਇੱਧਰ ਰਾਜਸਥਾਨ ਦੇ ਕਿਸੇ ਵੀ ਭਰਾ ਨੇ, ਚਾਹੇ ਜਿਹੜੇ ਹੋਰ ਸਟੇਟਾਂ ਵਾਲੇ ਵਪਾਰੀ ਭਰਾ, ਕਿਸੇ ਨੇ ਕੋਈ ਵੀ ਜਾਨਵਰ ਖਰੀਦਣਾ ਤਾਂ ਬਾਈ ਕਿੱਥੇ ਆ, ਬਾਈ ਨਾਲ ਸੰਪਰਕ ਕਰਿਓ।
ਅੱਛਾ, ਇੱਕ ਗੱਲ ਹੋਰ ਦੱਸਾਂ ਮੈਂ, ਤੁਸੀਂ ਪੰਜਾਬ 'ਚ ਬੱਕਰਿਆਂ ਦੀ ਫਾਰਮ ਹੈ ਤੁਹਾਡੇ ਕੋਲ?
ਨਹੀਂ, ਸਾਡੇ ਫਾਰਮ ਵੀ ਹੈਗੇ ਜੀ, ਉਹ ਮੰਡੀਆਂ ਵੀ ਲੱਗਦੀਆਂ।
ਨਹੀਂ, ਇੱਕ ਨਈ ਸਕੀਮ ਹੈ ਸਰਕਾਰ, ਪੰਜਾਬ ਸਰਕਾਰ 'ਚ ਹੈਗੀ ਕਿ ਲੋਨ ਦੇਣ ਦੀ।
ਉਹ ਹਜੇ ਕਿਸੇ ਦਾ ਹੋਇਆ ਨਹੀਂ ਜੀ ਪਾਸ ਹਨਾ ਰਾਜੂ, ਹੋਇਆ ਨਹੀਂ
ਕਿਸੇ ਦਾ ਹੋਇਆ ਵੀ ਹੈ ਜੀ, ਹੋਏ ਵੀ ਨੇ,
ਰਾਜਸਥਾਨ 'ਚ ਤਾਂ ਹੋ ਜਾਂਦਾ ਬਈ
ਹੈਂ।
ਹੋਏ ਨੇ ਜੀ, ਕਈਆਂ ਦੇ ਹੋ ਵੀ ਗਏ।
ਪੰਜਾਹ ਪੰਜਾਹ ਪਰਸੈਂਟ ਇਹਦੇ 'ਚ ਸਬਸਿਡੀ ਹੈ,
ਹੈਗੀ ਜੀ, ਹੈਗੀ ਸਰਪੰਚ ਸਾਹਿਬ ਹੈਗੀ।
ਪੰਜਾਹ ਪਰਸੈਂਟ।
ਮੈਂ ਤਾਂ ਇਹ ਗੱਲ ਕਹਿਣਾ ਜੀ,
ਉਹ ਦਸ ਲੱਖ ਦਾ ਕਰਾਉਂਦਾ ਤੇ ਪੰਜ ਲੱਖ ਛੁੱਟ,
ਹਾਂ ਜੀ, ਹਾਂ,
ਨਹੀਂ ਜਿੰਨੇ ਆਪਾਂ ਪੈਸੇ ਲੋਨ ਕਰਾਉਣ ਤੇ ਲਾਉਣੇ ਆ, ਜੇ ਅਕਸਰ ਦਸ ਦਸ ਪੰਦਰਾਂ ਹਜ਼ਾਰ ਦਾ ਲੱਗਦਾ, ਦਸ ਪੰਦਰਾਂ ਹਜ਼ਾਰ ਰੁਪਈਏ ਚ ਆਪਾਂ ਇੱਕ ਬੱਕਰੀ ਖਰੀਦ ਲਈਏ, ਉੱਥੋਂ ਹੀ ਕੰਮ ਚਲਾ ਲਈਏ ਹਨਾ।
ਪੰਜ ਲੱਖ ਭਰਨੇ ਪੈਂਦੇ, ਉਹ ਵੀ ਬੈਂਕ ਦਾ। ਨਹੀਂ, ਉਹ ਗੱਲ ਇੱਕ ਸਹੀ ਹੈ, ਲੇਕਿਨ ਅਗਰ ਸਰਕਾਰ ਦਿੰਦੀ ਹੈ ਨਾ ਸੁਵਿਧਾ ਤਾਂ ਕੋਈ ਦਿੱਕਤ ਨਹੀਂ।
ਹਾਂ ਆ ਜਾਓ। ਪਤਾ ਕੀ ਗੱਲ ਆ ਜੀ, ਬੱਕਰੀ 'ਚ ਘਾਟਾ ਪਹਿਲਾਂ, ਨਫਾ ਬਾਅਦ 'ਚ,
ਸਹੀ ਗੱਲ ਹੈ ਜੀ,
ਇਹ ਇਹ ਤਾਂ-
ਹਨਾ।
ਇਹ ਲੱਖ ਰੁਪਏ ਦੀ ਗੱਲ ਹੈ,
ਇਹ ਤਾਂ ਦੇਖੋ, ਮੇਰੀ ਗੱਲ ਸੁਣੋ ਤੁਸੀਂ, ਇਹ ਤਾਂ ਇੱਥੇ ਲਿਖਿਆ ਹੁੰਦਾ ਘਾਟਾ ਨਫਾ, ਇਹ ਬੰਦੇ ਦੇ ਸਾਰੇ ਨੇ ਇਹਦੇ ਨਾ ਘਾਟਾ ਔਰ ਮੁਨਾਫਾ।
ਨਹੀਂ ਥੋੜਾ ਜਿਹਾ ਇਹ ਜਿਹੜੀ ਇਹ ਚੀਜ਼ ਆ ਨਾ, ਇਹਦਾ ਇਹਦਾ ਨਾ ਥੋੜਾ ਜਿਹਾ ਜਿਹੜਾ ਸਿਸਟਮ ਆ, ਇਹ ਹੋਰੋਂ ਚੱਲਦਾ, ਇਹ ਐਂ ਚੱਲਦਾ ਬਾਪੂ ਬਈ ਇਹ ਰੱਜੀ ਮਰਦੀ ਆ, ਭੁੱਖੀ ਨਹੀਂ ਮਰਦੀ, ਤੇ ਬੱਕਰੀ ਨੂੰ ਬੰਨ ਪੈ ਕੇ ਨਹੀਂ ਮਰਦੀ, ਮੋਗਲ।
ਸਹੀ ਗੱਲ ਹੈ।